ਆ ਭਾਈ ਸਹਿਜ ਹੈਗਾ। ਇਹ ਆ ਵੀ ਇਹਦੀ ਭਾਈ ਕੁੰਜੀ ਟੰਗੀ ਤੇ ਆਪਾਂ ਇੰਨੇ ਤੋਂ ਤੇ ਆ ਕਿੰਨਾ ਘੈਂਟ ਦੇਖ ਕੇ। Very good. ਆਹਾ, ਇਹ ਚਕਾਉਂਦੇ ਆ ਮੈਨੂੰ ਭਾਈ ਪੰਡ। ਦੇਖਾਂਗੇ ਇਹ ਚਕਾਈ ਜਾਊਗੀ ਕਿ ਨਾ। ਮੈਂ ਦੇਖੂੰਗਾ। ਭੈਣ ਦੇ ਮੁੰਡਿਆ, ਪੰਡ ਤਾਂ ਚਕਾਈ ਨਹੀਂ ਗਈ। ਇਹ ਚੱਲ ਇਧਰੋਂ। ਹਾਂ, ਹੈ ਆ ਭਾਈ ਸਹਿਜ ਹੈਗਾ। ਇਹ ਹੈ ਪਿੰਡ ਗਿਆਨੇ ਤੋਂ।
ਚੋਬਰ ਪੰਜਾਬ ਦੇ।
ਸਤਿ ਸ੍ਰੀ ਅਕਾਲ।
ਸਾਰੇ ਦੇਖਣ ਵਾਲੇ ਭਰਾਵਾਂ ਨੂੰ ਆ।
ਸਾਰੇ ਦੇਖਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਠੀਕ ਹੈ ਭਾਈ, ਇਹ ਆਪਣਾ ਭਾਂਜਾ ਹੈਗਾ ਸਹਿਜ ਤੇ ਪਿੰਡ ਗਿਆਨੇ ਤੋਂ ਆਇਆ ਹੈ ਤੇ ਆਪਾਂ ਨਰਮਾ ਚੁਗਣ ਆਏ ਸੀ। ਕਹਿੰਦਾ ਮਾਮਾ ਮੈਂ ਨਾਲ ਜਾਣਾ ਹੈ। ਮੈਂ ਕਿਹਾ ਆ ਜਾ ਭਾਈ, ਤੂੰ ਮੇਰੀ ਪੰਡ ਚਕਾ ਲਿਆ। ਇਹ ਮੈਨੂੰ ਹੁਣ ਪੰਡ ਚਕਾਉਂਦੇ ਆ, ਤਾਂ ਦੇਖੋ, ਬਣੇ ਰਹੋ। ਲਾ ਜੋ ਓਏ, ਪੰਡ ਚਕਾਓ ਮੇਰੇ। ਭਾਈ ਇਹਨਾਂ ਚਕਾਈ ਨਾ ਪਾਉਂ ਕਰਦੇ ਕਰਦੇ ਸਾਰਾ ਫਿਰ ਤੱਕ ਜਾਂਦੇ ਚੱਲ ਕੋਈ ਨਹੀਂ ਚੌੜਾ। ਆਇਓ ਚਕਾਓ ਓਏ। ਚੱਲ ਊਂ ਚੱਕਦੇ ਆ ਯਾਰ ਆਪਾਂ ਤੇ ਉਹਦਾ ਖਰ ਇੱਧਰ ਲੈ ਕੇ ਚੱਲਣੀ ਆਪਾਂ ਹਲਾਂ ਤੇ। ਹੌਲਾ ਹੀ ਆ ਖਰ, ਇੰਨਾ ਭਾਰਾ ਤਾਂ ਹੈ ਨਹੀਂ। ਵੈਰੀ ਗੁੱਡ। ਹਾਂ ਹਾਂ, ਹੌਲਾ ਹੀ ਓਏ, ਹੌਲਾ ਹੀ ਆ। ਆਹ ਦੋਨੇ ਨੇ ਚੱਕ ਲਿਆ। ਓਏ ਹੋਏ ਹੋਏ। ਹੌਲੀ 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 ਹੌਲੀ। ਇੰਨਾ ਧੱਕਾ ਨਾ ਕਰੋ ਵੀਰ ਜੀ, ਧੱਕਾ।
ਸਹੀ ਗੱਲ ਹੈ।
ਯੈਸ।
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 ਪੰਡਾਂ ਤੇ ਬੈਠੋਗੇ ਟਰੈਕਟਰ ਤੇ ਓਏ?
ਪੰਡਾਂ ਤੇ।
ਡਿੱਗਦੇ ਤਾਂ ਨਹੀਂ ਰਾਹ 'ਚ?
ਨਾ।
ਚਲੋ ਭਾਈ, ਤੁਸੀਂ ਬਹਿ ਜਾਓ।
ਹੱਥ ਫੜ ਲਈ ਕਰ।
ਹਾਂ।
ਹੱਥ ਫੜ ਲਈ।
ਚਲੋ ਆਪਣੀ ਗੱਡੀ ਦੇ ਮਾਰਦੇ ਆ ਕੁੰਜੀ। ਕੁੰਜੀ ਕਿੱਥੇ ਇਹਦੀ ਓਏ?
ਆ ਟੰਗੀ ਪਈ।
ਆ ਵੀ ਇਹਦੀ ਭਾਈ ਕੁੰਜੀ ਟੰਗੀ ਤੇ ਆਪਾਂ ਕੱਢਦੇ ਆ ਬਾਹਰ। ਤਾਂ ਹੁਣ let's go.
ਆ ਭਾਈ, ਆ ਚੋਬਰ ਆਪਣਾ ਭਾਂਜਾ ਪਿੰਡ ਗਿਆਨੇ ਤੋਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾ ਓਏ।
ਸਤਿ ਸ੍ਰੀ ਅਕਾਲ।
ਦੱਬ ਕੇ ਦੋਨੇ ਹੱਥ ਜੋੜ ਕੇ।
ਸਤਿ ਸ੍ਰੀ ਅਕਾਲ।
ਕਿਹਨਾਂ ਨੂੰ? ਦੇਖਣ ਵਾਲਿਆਂ ਨੂੰ।
ਦੇਖਣ
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਐਂ ਕਹਿ।
ਸਾਰਿਆਂ ਨੂੰ।
ਹੱਥ ਜੋੜ ਕੇ।
ਸਾਰਿਆਂ ਨੂੰ।
ਚਲੋ ਕੋਈ ਨਹੀਂ। ਤੇ ਇਹ ਖਰ ਦੇਖਦਾ ਹੁੰਦਾ ਗਾ ਤੇ ਅੱਜ ਆਇਆ ਸੀਗਾ, ਕਹਿੰਦਾ ਮਾਮਾ ਮੈਂ ਨਾਲ ਜਾਣਾ ਹੈ। ਤੇ ਮੈਂ ਕਿਹਾ ਆ ਜਾ ਭਾਈ, ਤੇ ਆਪਾਂ ਚੱਲਦੇ ਹਾਂ, ਉੱਥੋਂ ਪੰਡਾ ਚੱਕ ਕੇ ਲਿਆਉਣੇ ਆਇਆ ਤਾਂ ਦੋ ਦੋ ਪੰਡਾ ਹੀ ਲਾ ਲਓ ਚੱਲ। ਤੇ ਅੱਗੇ ਰੋਜ਼ ਸਿਰ ਤੇ ਲਿਆਉਂਦੇ ਚੱਕ ਕੇ, ਅੱਜ ਥੋੜ੍ਹੀਆਂ ਜਿਹੀਆਂ ਭਾਰੀਆਂ ਸੀ, ਚੱਕ ਲਿਆਉਣੇ। ਹੁਣ ਨਰਮਾ ਨਿਬੇੜੋ ਕੰਨੀ ਜਾ ਰਿਹਾ ਹੈਗਾ। ਬਸ ਹੁਣ ਕਿਹੜਾ ਚੁਗਿਆ ਕਰਾਂਗੇ ਉਹ ਭਾਈ ਨਿਬੇੜਿਆ ਕਰਾਂਗੇ, ਜਾਣੀ ਕਿ ਟਿੰਡੇ ਕਿਹੜੇ ਦੋ ਬੱਠਲ ਹੋਇਆ ਕਰਨਗੇ, ਤੋੜਿਆ ਕਰਾਂਗੇ। ਟਿੰਡਿਆਂ ਦੇ ਵਿੱਚ ਸੁੰਡੀਆਂ ਜ਼ਿਆਦੇ ਹੈਗੇ, ਖਰਾਬ ਆ ਸਾਰੇ ਟਿੰਡੇ, ਕੰਮ ਦੇ ਤਾਂ ਹੀ ਨਹੀਂ। ਉਹਨੂੰ ਕੋਠਿਆਂ ਤੇ ਪਾਉਣ ਦੀ ਕੋਸ਼ਿਸ਼ ਨਾ ਕਰਿਓ ਭਾਈ। ਕਿਆ ਬਾਤ ਹੈ, ਦਿਨ ਦਾ ਛਪਾ ਤੇ ਉਧਰ ਤੋਤੇ ਗਏ ਉਡਾਰੀ ਮਾਰ ਤੇ ਆਉਂਦੇ ਕਿੱਧਰੋਂ ਆ। ਦੇਖ ਭਾਈ ਕਿੰਨੇ ਆਉਂਦੇ, ਦੇਖੀ, ਆ ਦੇਖ, ਆ ਤੋਤੇ ਹੀ ਤੋਤੇ ਓਏ, ਇੰਨੇ ਤੋਤੇ ਆ, ਕਿੰਨਾ ਘੈਂਟ ਦੇਖ, ਕਿਆ ਬਾਤ ਹੈ। ਇਹ ਭਾਈ ਉੱਥੇ ਕਿਸੇ ਵੀਰ ਨੇ ਬਾਜਰਾ ਬੀਜ ਰੱਖਿਆ, ਦਿਖਾਵਾਂ ਤੁਹਾਨੂੰ। ਇਹ ਇੰਨੀ ਦੂਰੋਂ ਦਾ ਕਰਦੇ ਦਿਸਣਾ ਨਹੀਂ ਯਾਰ ਹਨਾ। ਇਹ ਆ ਸੀ ਭਾਈ ਆਹ ਇੱਥੋਂ ਵੀਰ ਦੇ ਤੋਤੇ ਇੰਨੇ ਫਿਰਦੇ ਆ ਨਾ ਉੱਥੇ, ਮੈਨੂੰ ਲੱਗਦਾ ਸੈਂਕੜਿਆਂ ਦੇ ਹਿਸਾਬ ਤੋਤੇ ਆਉਂਦੇ, ਉਹ ਆਉਂਦੇ ਉਹ ਕਿੰਨੇ। ਆਹ ਦੇਖ ਕਾਫੀ ਫਿਰਦੇ ਨੇ ਤੋਤੇ ਇੱਥੇ। ਤੇ ਉਹਦਾ ਬਾਜਰੇ ਦਾ ਬਈ ਛਿੱਟਾ ਜਿਹਾ ਇੱਕ ਡੁੰਗ ਲਾਉਂਦੇ ਆ, ਇੱਕ ਤੋਤਾ ਇੱਕ ਲੈ ਜਾਂਦਾ ਹੈ। ਤੇ ਦ੍ਰਿਸ਼ ਕਿੰਨਾ ਸੋਹਣਾ ਦੇਖ, ਕਿਆ ਬਾਤ ਹੈ। ਸ਼ਾਮ ਦਾ ਵੇਲਾ, ਟਾਈਮ 5:30 ਹੋ ਗਏ ਭਾਈ। ਸੂਰਿਆ ਦੇਵ ਵੀ ਆਪਣੇ ਘਰੇ ਜਾਂਦਾ ਹੋਇਆ। ਸਾਹਮਣੇ ਗੁਰੂ ਘਰ ਪਾਤਸ਼ਾਹੀ ਦਸਵੀਂ, ਪਿੰਡ ਝੋਰੜ ਰੋਹੀ ਆਪਦਾ ਸਵਾਗਤ ਕਰਦਾ ਭਾਈ ਤੁਹਾਡਾ। ਹਾਂਜੀ ਦੋਸਤੋ ਭਾਈ, ਆਪਾਂ ਭਾਈ ਆ ਨਰਮਾ ਹੁਣ ਨਿਬੇੜਨ ਲੱਗ ਗਏ। ਉਹ ਨਿਬੇੜ ਕੇ ਆ ਗਏ ਸੀਗੇ ਤੇ ਆਏ ਤਾਂ ਕਿਆਰਾ ਜਿਹਾ ਚੁਗਿਆ ਹੈਗਾ। ਕਿਹੜੇ ਨਰਮੇ 'ਚ ਸਭ ਤੋਂ ਐਤਕੀ ਕੱਸੀ ਦੇ ਪਾਣੀ ਵੱਧ ਲਾਏ ਹੈ, ਉਹ ਨਰਮਾ ਸਾਰਿਆਂ ਨਾਲੋਂ ਵਧੀਆ ਨਿਕਲਿਆ ਹੈਗਾ।
ਖਰ ਊਂ ਹੀ ਕੁਦਰਤੀ ਹੋ ਗਿਆ ਖਰ ਇਹ। ਤੇ ਇਹਨਾਂ ਤਾਂ ਬਾਕੀ ਚ ਕੋਕੜਾਂ ਜਿਹੀਆਂ ਬਣ ਗਈਆਂ ਨਰਮੇ, ਕੋਈ 3 ਮਣ ਕੋਈ 4 ਮਣ ਬਸ ਇੱਥੇ ਨਿਕਲਿਆ। ਆਹ ਮਾੜਾ ਮੋਟਾ ਮੂੰਹ ਮੱਥੇ ਲੱਗਿਆ ਮਾੜਾ ਜਿਹਾ, ਤੇ ਬਾਕੀ ਨਰਮੇ ਸਾਰੇ ਕੋਈ 3 ਮਣ ਕੋਈ 2.5 ਮਣ ਤੇ ਕੋਈ 4 ਮਣ, ਇਹੋ ਜਿਹੇ ਨਰਮੇ ਹੋਏ ਐ। ਕਿਸੇ ਦੇ ਹੋ ਗਏ ਹੋਣ ਤਾਂ ਚਲੋ ਆਪਾਂ ਤਾਂ ਕਹਿੰਦੇ ਨਹੀਂ ਖਰਾ। ਤੇ ਹੁਣ ਹੋ ਗਿਆ ਭਾਈ, ਆਪਾਂ ਚੁਗੀ ਜਾਂਦੇ ਸੀ, ਮੈਂ ਚੁੱਕ ਕੇ ਹੁਣੀ ਆਇਆ ਖਰਾ। ਟਾਈਮ ਹੋ ਗਿਆ ਦਿਨ ਦਾ 1:30। ਤੇ ਆਈ ਦੀ ਭਾਈ ਆਪਾਂ ਰੌਣੀ ਕਰ ਰੱਖੀ ਹੈ ਕਣਕ ਦੀ। ਇਹ ਕਣਕ ਕਿਤੇ ਬੀਜਿਆ ਵਾ, ਦੇਖ ਮੱਕੜਾ ਕਿੰਨਾ ਨਾ ਜੰਗਲ ਵਾਂਗੂ ਹੋ ਗਿਆ ਇਹਦੇ ਵਿੱਚ। ਤੇ ਝੋਨੇ ਵਾਲਾ ਕੰਮ ਚੱਲੀ ਜਾਂਦਾ, ਵੱਢਤਾ ਕਿਸੇ ਨੇ ਤੇ ਸੂਆ ਹੋ ਸਕਦਾ ਸੁੱਕ ਗਿਆ ਹੁਣ। ਤੇ ਆਹ ਨਰਮਾ ਆਪਾਂ ਬੀਜਾਂਗੇ ਕਣਕ ਇਹਦੇ ਵਿੱਚ ਸੁੱਕ ਚ ਭਾਈ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤੇ ਹੁਣ ਜਾਂਦੇ ਆਪਾਂ ਘਰੇ। ਤੇ ਅੱਜ ਬੰਦੇ ਕੋ ਪੰਜ ਸੀਗੇ ਤੇ ਆਪਾਂ ਇੰਨਾ ਕੁ ਚੁਗਿਆ ਅੱਜ ਦੋ ਕੁ ਪੰਡਾਂ। ਤੇ ਰੋਟੀ ਖਾ ਕੇ ਆ ਕੇ ਟਰੈਕਟਰ ਲਿਆਵਾਂਗੇ ਆਉਂਦੇ, ਤੇ ਇੱਕ ਪੰਡ ਵੱਧ ਤੋਂ ਵੱਧ ਹੋਰ ਬਣਾ ਦਾਂਗੇ ਨਿੱਕੀ ਜਿਹੀ ਹੈ ਨਾ। ਤੇ ਅੱਜ ਹਲਾਂ ਤੇ ਲੈ ਕੇ ਜਾਵਾਂਗੇ। ਤੇ ਨਹੀਂ ਮੈਂ ਸਿਰ ਤੇ ਹੀ ਢੋਣਾ ਹੁੰਦਾ ਕਰ ਨਰਮਾ। ਇੱਥੋਂ ਜਮਾਤ ਢੋਈ ਆ ਮੈਂ ਸਾਰੀ ਆਹ ਬੰਨ ਚੋਂ, ਤੇ ਆਹ ਲੀਹੇ ਬੀਜੀ ਜਾਂਦਾ ਹੁੰਦਾ ਸੀ ਇੱਥੋਂ ਦੀ। ਤੇ ਆਉਂਦੇ ਟਰੈਕਟਰ ਲਿਆ ਕੇ ਤੇ ਇਹਨੂੰ ਹਲਾਂ ਤੇ ਲੈ ਕੇ ਚੱਲਾਂਗੇ, ਕਿਉਂਕਿ ਪੰਡਾਂ ਦੋ ਢਾਈ ਹੋਣਗੀਆਂ ਤੇ ਬੰਦਾ ਊਂ ਹੀ ਥੱਕ ਜਾਂਦਾ ਦਿਨੇ। ਤੇ ਅੱਗ ਮਾਰੇ ਵਾਲਾ ਸੁੱਕਾ ਵਾਹਿਆ ਪਿਆ। ਤਾਂ ਚਲੋ ਫਿਰ ਬਣੇ ਰਹੋ ਨਾਲ, ਲਿਆਉਣੇ ਆਪਣੀ ਗੱਡੀ ਨਾਲ।
ਉਹ ਦੇ ਗਾਲ
ਹਾਂ।
ਉਹ ਦੇ ਓਏ। ਓਏ ਹੌਲੀ ਬਣਾ ਟਰੈਕਟਰ ਦੀ। ਵੱਡੇ ਵੱਡੇ ਬਾਗ ਜੀ ਨਾ।
ਪਚਾਲ ਦੀ ਥੱਲੋਂ ਦੀ, ਥੱਲੋਂ ਦੀ ਲੰਘਾਉਣਾ।